ਮਾਂ ਦੇ ਗਰਭ 'ਚ ਹੁੰਦਾ ਹੈ, ਪੇਟ 'ਚ ਹੁੰਦਾ ਹੈ ਨਾ, ਜਦੋਂ ਉਹ ਮਾਂ ਦੇ ਪਹਿਲੀ ਲੱਤ ਮਾਰਦਾ ਹੈ ਤੇ ਖੁਸ਼ੀਆਂ ਮਨਾਉਂਦੀ ਹੈ। ਉਹ ਸਾਰਿਆਂ ਨੂੰ ਦੱਸਦੀ ਹੈ ਵੀ ਅੱਜ ਇਹਨੇ ਹਿੱਲ-ਜੁਲ ਕੀਤੀ ਹੈ, ਇਹਨੇ ਮੇਰੇ ਲੱਤ ਮਾਰੀ ਹੈ, ਹੈ ਨਾ? ਉਦੋਂ ਤਾਂ ਉਹ ਖੁਸ਼ੀਆਂ ਮਨਾਉਂਦੀ ਹੈ। ਉਹੀ ਉਹ ਪੁੱਤ ਜਦੋਂ ਵੱਡਾ ਹੋ ਕੇ ਵਿੱਚ ਬੁਢੇਪੇ ਲੱਤਾਂ ਮਾਰਦਾ ਹੈ ਨਾ, ਫਿਰ ਉਹਨੂੰ ਯਾਦ ਆਉਂਦਾ ਵੀ ਇੱਕ ਟਾਈਮ ਇਹਨੇ ਮੇਰੇ ਲੱਤ ਮਾਰੀ ਸੀ, ਉਦੋਂ ਇਹ ਪੇਟ 'ਚ ਸੀ, ਉਦੋਂ ਮੈਂ ਖੁਸ਼ੀਆਂ ਮਨਾਈਆਂ ਸੀ। ਅੱਜ ਬੁਢੇਪੇ ਦੇ ਵਿੱਚ ਵੀ ਇਹ ਲੱਤਾਂ ਮਾਰਦਾ, ਪਤਾ ਨਹੀਂ ਸੀ ਵੀ ਇਹ ਬੁਢੇਪੇ 'ਚ ਵੀ ਲੱਤਾਂ ਮਾਰੂ। ਫਿਰ ਉਹ ਅੰਦਰੋਂ ਕਹਿੰਦੀ ਹੈ ਵੀ ਇਹਦੇ ਨਾਲੋਂ ਤਾਂ ਤੂੰ ਨਾ ਜੰਮਦਾ, ਮੈਂ ਇੱਦਾਂ ਹੀ ਚੰਗੀ ਸੀ, ਹੈ ਨਾ? ਸੋ ਮਾਂ ਬਾਪ ਇਹਨਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦੇ, ਹੈ ਨਾ? ਤੁਸੀਂ ਆਪਦੇ ਵੱਡਿਆਂ ਦਾ, ਤੁਸੀਂ ਆਪਦੇ ਮਾਂ ਬਾਪਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦੇ। ਬਹੁਤਿਆਂ ਦਾ ਇਹ ਵੀ ਕਹਿਣਾ ਹੁੰਦਾ ਵੀ ਮਾਂ ਬਾਪ ਫਰਕ ਕਰਦੇ ਨੇ, ਕਰਦੇ ਨੇ। ਫਰਕ ਤੇ ਨਹੀਂ ਕਰ ਸਕਦੇ, ਮੈਂ ਤਾਂ ਇਸ ਗੱਲ ਨੂੰ ਨਹੀਂ ਮੰਨਦਾ ਵੀ ਮਾਂ ਬਾਪ ਫਰਕ ਕਰਦੇ ਨੇ। ਚਲੋ ਕਿਤੇ ਹੋ ਵੀ ਸਕਦਾ ਹੈ, ਪੰਜੇ ਉਂਗਲੀਆਂ ਇਕਸਾਰ ਨਹੀਂ ਹੁੰਦੀਆਂ, ਕਿਤੇ ਹੋ ਵੀ ਸਕਦਾ ਹੈ, ਪਰ ਨਹੀਂ ਤਾਂ ਮਾਂ ਬਾਪ ਉਸ ਕੰਡੀਸ਼ਨ ਤੇ ਪਹੁੰਚ ਜਾਂਦੇ ਆ, ਧੀਆਂ ਪੁੱਤਾਂ 'ਚ ਜਦੋਂ ਫਸ ਜਾਂਦੇ ਨੇ, ਉਹਨਾਂ ਨੂੰ ਵਿਚਾਰਿਆਂ ਤੋਂ, ਉਹਨਾਂ ਤੋਂ ਫੈਸਲਾ ਹੀ ਨਹੀਂ ਲਿਆ ਜਾਂਦਾ ਵੀ ਉਹ ਕਰਨ ਕੀ। ਜੇ ਉਹ ਵੱਡੇ ਪੁੱਤ ਦੀ ਸਾਈਡ ਲੈਂਦੇ ਆ ਤਾਂ ਛੋਟਾ ਦੁਸ਼ਮਣ ਬਣਦਾ, ਜੇ ਛੋਟੇ ਦੀ ਸਾਈਡ ਲੈਂਦੇ ਆ ਤੇ ਵੱਡਾ ਦੁਸ਼ਮਣ ਬਣਦਾ। ਧੀਆਂ ਪੁੱਤਾਂ ਨੂੰ ਲੱਗਦਾ ਹੀ ਸਾਡੇ ਮਾਂ-ਬਾਪ ਸਾਡੇ 'ਚ ਫਰਕ ਕਰਦੇ ਆ। ਫਰਕ ਨਹੀਂ ਕਰਦੇ ਉਹ, ਕਈ ਵਾਰੀ ਹਾਲਾਤ ਇੱਦਾਂ ਦੇ ਬਣ ਜਾਂਦੇ ਨੇ, ਉਹ ਮਜਬੂਰ ਹੋ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਸਮਝ ਹੀ ਨਹੀਂ ਪਾਉਂਦੇ ਵੀ ਉਹ ਕਿਹਦੇ ਹੱਕ ਦੀ ਗੱਲ ਕਰਨ, ਕਿਹਦੇ ਦੀ ਨਾ ਕਰਨ। ਜੇ ਉਹਨਾਂ ਨੇ ਇੱਕ ਸ਼ਬਦ ਵੀ ਇੱਕ ਦੇ ਪੱਖ 'ਚ ਬੋਲ ਦਿਆ ਤੇ ਦੂਜਾ ਸਮਝ ਲਓ ਉਹਨਾਂ ਦਾ ਵੈਰੀ ਬਣ ਗਿਆ। ਔਰ ਉਹਨੇ ਇਹ ਨਹੀਂ ਸੋਚਣਾ ਹੈਗਾ ਵੀ ਸ਼ਾਇਦ ਉਹ ਕਿੰਨੀ ਕੁ ਮਜਬੂਰ ਹੋਵੇ ਜਾਂ ਬਾਪੂ ਕਿੰਨਾ ਕੁ ਮਜਬੂਰ ਹੋਵੇ। ਸੋ ਇਹ ਚੀਜ਼ਾਂ ਨੇ ਮਾਂ ਬਾਪ ਤੇ। ਰਾਜੇ, ਤੁਹਾਨੂੰ ਬਾਜ਼ਾਰ ਦੇ ਵਿੱਚੋਂ ਹਰ